ਹੁੰਦਾ। ਕਿੰਨਾ ਕੁ ਚਿਰ ਤੁਸੀਂ ਦਬਾ ਲਓਗੇ ਕਿਸੇ ਦੀ ਆਵਾਜ਼ ਨੂੰ? ਮੈਂ ਮਹਾਰਾਜ ਜੀ ਅੰਮ੍ਰਿਤ ਬਾਣੀ ਦੇ ਲਈ ਜੋ ਅਸੀਂ ਸਤਿਕਾਰ ਕਰਦੇ ਹਾਂ, ਅੰਮ੍ਰਿਤ ਬਾਣੀ ਦੇ ਵੀ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਸਾਰਿਆਂ ਨੂੰ, ਹੁਣ ਵੀ ਮਹਾਰਾਜ ਅੰਮ੍ਰਿਤ ਬਾਣੀ ਦੀ ਵੀ ਸੁਣ ਲਓ ਜੀ। ਅੰਮ੍ਰਿਤ ਬਾਣੀ ਦੇ ਸਤਿਕਾਰ ਲਈ ਹੀ ਅਸੀਂ ਟੀਵੀ ਖੋਲ੍ਹਿਆ ਆ। ਇਦੋਂ ਬਾਰੇ ਅਸੀਂ ਅੰਮ੍ਰਿਤ ਬਾਣੀ ਨੂੰ ਕੀ ਕਰ ਲਈਏ? ਸਵੇਰ ਨੂੰ ਉੱਥੋਂ ਪ੍ਰਚਾਰ ਹੁੰਦਾ ਆ, ਗਿਆਨੀ ਕਾਰ ਸਿੰਘ ਨੂੰ ਸੱਦਿਆ ਗਿਆ ਆ ਔਰ ਉਹਦੇ ਕੋਲ ਸੀਡੀਆਂ ਰਿਲੀਜ਼ ਕਰਾਈਆਂ ਗਈਆਂ ਆ। ਤੁਹਾਡੇ ਕਾਂਸ਼ੀ ਦੇ ਮੰਦਿਰ ਦਰਬਾਰ ਦੇ ਵਿੱਚੋਂ ਲਾਈਵ ਦਿਖਾਇਆ ਜਾਂਦਾ ਆ। ਉਹ ਅੰਮ੍ਰਿਤ ਬਾਣੀ ਦੀ ਗੱਲ ਹੈ ਜੇ ਦੇਖਿਆ ਜਾਵੇ ਤਾਂ। ਜਿੱਥੇ ਜਿੱਥੇ ਵੀ ਤੁਹਾਡੇ ਪ੍ਰੋਗਰਾਮ ਹੁੰਦੇ ਆ, ਕਾਂਸ਼ੀ ਟੀਵੀ ਤੇ ਦਿਖਾਲੇ ਜਾਂਦੇ ਆ, ਉਹ ਵੀ ਅੰਮ੍ਰਿਤ ਬਾਣੀ ਦੀ ਹੀ ਗੱਲ ਆ। ਹੋਰ ਅਸੀਂ ਅੰਮ੍ਰਿਤ ਬਾਣੀ ਨੂੰ ਕੀ ਕਰੀਏ? ਸਿਰ ਤੇ ਚੁੱਕ ਲਈਏ? ਕੀ ਕਰੀਏ? ਅਸੀਂ ਉਹਦਾ ਸਤਿਕਾਰ ਕਰਦੇ ਆ, ਹਰੇਕ ਨੂੰ ਕਹਿੰਦੇ ਆ ਸਤਿਕਾਰ ਕਰੋ। ਜਿੱਥੋਂ ਕਿਤੇ ਗਲਤੀ ਹੁੰਦੀ ਉੱਥੋਂ ਕਹਿੰਦੇ ਆ ਇਹ ਗਲਤੀਆਂ ਨਹੀਂ ਹੋਣੀਆਂ ਚਾਹੀਦੀਆਂ। ਮਹਾਰਾਜ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਆ ਕਿ ਅਸੀਂ ਜੇ ਟੀਵੀ ਤੇ ਪ੍ਰਚਾਰ ਕਰਦੇ ਆ।
ਸੋ ਗੁਰੂ ਪਿਆਰੀ ਸਾਧ ਸੰਗਤ, ਸਾਰਿਆਂ ਨੂੰ ਬੇਨਤੀ ਹੈ ਕਿ ਆਰਾਮ ਨਾਲ। ਅਸੀਂ।